ਭੈਣ ਜੀ, ਜਿਹੜਾ ਤੁਹਾਡਾ ਬੱਚਾ ਗੁੰਮ ਹੋਇਆ, ਕੀ ਉਹਨਾਂ ਦਾ ਨਾਂ, ਕਿੰਨੀ ਕੁ ਉਮਰ ਆ?
ਉਹਦਾ ਨਾਮ ਹੈਗਾ ਬਲਜਿੰਦਰ ਸਿੰਘ, 18-19 ਸਾਲਾਂ ਦਾ ਜੀ ਹੈਗਾ ਵਾ।
ਕਦੋਂ ਗਿਆ ਘਰੋਂ?
ਇਹ ਮੰਗਲਵਾਰ ਦਾ ਗਿਆ ਹੋਇਆ ਘਰੋਂ।
ਗੁੱਸੇ ਕੱਸੇ ਹੋ ਕੇ ਗਏ ਆ?
ਨਹੀਂ ਜੀ, ਨਾ ਗੁੱਸੇ ਆ ਨਾ ਕੁਛ ਨਹੀਂ ਹੋਇਆ, ਸਿਰਫ ਹਾਂਜੀ, ਥੋੜਾ ਦਿਮਾਗੋਂ ਪਰੇਸ਼ਾਨ।
ਦਿਮਾਗੀ ਪਰੇਸ਼ਾਨ ਆ? ਤੇ ਪਹਿਲੋਂ ਵੀ ਚੱਲ ਜਾਂਦੇ ਸੀਗੇ?
ਨਹੀਂ ਜੀ, ਕਦੀ ਨਹੀਂ ਕਿਤੇ ਗਿਆ, ਇੱਥੇ ਪਿੰਡ 'ਚ ਹੀ ਰਹਿੰਦਾ ਹੁੰਦਾ ਸੀ। ਪਿੰਡ 'ਚ ਹੀ ਇੱਥੇ ਚੱਲ ਜਾਣਾ, ਘਰੋਂ ਬਾਹਰ ਆ ਜਾਣਾ, ਘਰੇ ਇੱਥੇ ਕੁ ਚੱਲ ਜਾਣਾ, ਘਰੇ ਫੇਰ ਚੱਲ ਜਾਣਾ। ਕਿਤੇ ਨਹੀਂ ਦੂਰ ਨੇੜੇ ਗਿਆ ਕਦੀ ਵੀ, ਪਿੰਡੋਂ ਬਾਹਰ ਨਹੀਂ ਕਦੀ ਗਿਆ। ਇਹ ਪਹਿਲਾ ਚਾਂਸ ਹੈ ਜੀ ਸਾਡੇ ਨਾਲ ਹੋਇਆ।
ਤੇ ਤੁਸੀਂ ਫਿਰ ਉਹਦੀ ਭਾਲ ਕੀਤੀ ਹੈ?
ਹਾਂਜੀ, ਅਸੀਂ ਬਹੁਤ ਲੱਭ ਰਹੇ ਹਾਂ, ਸਾਨੂੰ ਕਿਤੇ ਨਹੀਂ ਲੱਭ ਰਿਹਾ। ਸਾਡੀ ਹੈਲਪ ਕੀਤੀ ਜਾਵੇ, ਸਾਨੂੰ ਕੋਈ ਵੀ ਦੇਖ ਕੇ ਦੱਸ ਦੇਵੇ ਸਾਡਾ ਪੁੱਤ ਕਿੱਥੇ ਆ।
ਪੁਲਿਸ ਰਿਪੋਰਟ ਕਰਾਈ ਹੈ ਤੁਸੀਂ?
ਹਾਂਜੀ, ਕਰਵਾਈ ਆ। ਸਾਨੂੰ ਉਹਨਾਂ ਨੇ ਵੀ ਨਹੀਂ ਕੁਝ ਦੱਸਿਆ ਹੈਗਾ, ਸਾਡੇ ਕੋਲ ਹੀ ਪੱਲੇ ਪਾਉਣ ਦੇ।
ਗੰਧ ਜਰਾ ਕੁ ਬੰਦ ਕਰ ਲਵੇ।
ਸਾਡੇ
ਪਰਿਵਾਰ ਦਾ ਕੋਈ ਫੋਨ ਨੰਬਰ ਬੋਲ ਦਿਓ।
ਪਰਿਵਾਰ ਦਾ 7888375295, ਇਹ ਮੇਰੇ ਛੋਟੇ ਬੇਟੇ ਦਾ ਨੰਬਰ ਹੈ ਜੀ। ਕਿਸੇ ਨੂੰ ਵੀ ਪਤਾ ਲੱਗਦਾ, ਸਾਡੀ ਕੋਈ ਵੀ ਮਦਦ ਕੀਤੀ ਜਾਵੇ। ਕੋਈ ਵੀ ਸਾਨੂੰ ਜ਼ਰੂਰੀ ਸੂਚਨਾ ਦੇਵੇ ਵੀ ਸਾਡਾ ਪੁੱਤ ਕਿੱਥੇ ਆ। ਕਿਸੇ ਨੂੰ ਵੀ ਦਿਸਦਾ, ਸਾਨੂੰ ਕੋਈ ਵੀ ਦੱਸ ਦੇਵੇ, ਬਸ ਛੇਤੀ ਤੋਂ ਛੇਤੀ ਦੱਸੋ।
ਬਾਪੂ ਜੀ, ਤੁਸੀਂ ਗੁੰਮਸ਼ੁਦਗੀ ਦੇ ਪੋਸਟਰ ਲਾ ਰਹੇ ਸੀ ਵੱਖ-ਵੱਖ ਪਿੰਡਾਂ 'ਚ, ਕੀ ਇਹ ਹੈਗਾ ਪੂਰਾ ਮਾਮਲਾ?
ਮਾਮਲਾ ਇਹ ਥੋੜਾ ਦਿਮਾਗੀ ਤੌਰ ਤੇ ਚਲੇ ਗਿਆ ਕਿ ਪਤਾ ਨਹੀਂ ਕਿੱਦਾਂ ਚਲੇ ਗਿਆ।
ਕੌਣ ਚਲ ਗਿਆ?
ਇੱਕ ਮੁੰਡਾ ਆਪਣਾ।
ਹਾਂਜੀ।
ਤੇ ਇਸ ਕਰਕੇ ਵੀ ਇਹਦਾ ਪੋਸਟਰ ਲਾਉਣੇ, ਕੋਈ ਜਾਣਕਾਰੀ ਕਰ ਲਵੇ।
ਕੀ ਉਹਦਾ ਨਾਂ, ਕਿੰਨੀ ਕੁ ਉਮਰ ਹੈ ਉਹਦੀ?
ਉਮਰ ਕਿੰਨੀ ਦੱਸਿਆ ਵਾ ਕਿ ਮੁੰਡੇ ਨੇ, ਉਹੀ ਉਮਰ ਆ, ਮੈਨੂੰ ਇੰਨਾ ਖਿਆਲ ਨਹੀਂ ਉਮਰ ਦਾ।
ਹਾਂ।
18 ਸਾਲ 19 ਸਾਲ ਦਾ ਦੱਸਦੇ ਆ।
ਜੀ ਜੀ ਜੀ।
ਤੇ ਕੋਸ਼ਿਸ਼ ਇਹ ਆ ਵੀ ਜਿੱਥੇ ਵੀ ਕਿਸੇ ਨੂੰ ਨਜ਼ਰ ਆਉਂਦਾ ਤੇ ਇਹਦਾ ਫੋਨ ਨੰਬਰ ਗਿਆ ਹੋਇਆ ਵਾ, ਤੇ ਉਸ ਨੰਬਰ ਤੇ ਪਾ ਕੇ ਫੋਨ ਤੇ ਇਹਨਾਂ ਨੂੰ।
ਮਤਲਬ ਪਰਿਵਾਰ ਜਿਹੜਾ ਪਰੇਸ਼ਾਨ ਆ, ਉਦਣ ਦੀ ਤਲਾਸ਼ ਕਰ ਰਿਹਾ।
ਪਰੇਸ਼ਾਨ ਬਹੁਤ ਜ਼ਿਆਦਾ, ਤਲਾਸ਼ ਤੇ ਪਏ ਹੋਏ।
ਕਿੱਥੇ ਕਿੱਥੇ ਤੁਸੀਂ ਤਲਾਸ਼ ਕੀਤੀ ਹੁਣ ਤੱਕ?
ਉਹੀ ਗੁਰਦੁਆਰਿਆਂ 'ਚ, ਕਦੀ ਅੱਡਿਆਂ 'ਚ, ਤੇ ਕਿਸੇ ਕਿਤੇ ਬੈਠਾ ਹੋਵੇ, ਚਾਹੇ ਕਿਸੇ ਗੁਰਦੁਆਰੇ 'ਚ ਲੰਗਰ ਪ੍ਰਸਾਦਾ ਛਕਦਾ ਹੋਊਗਾ ਤੇ ਮਿਲ ਜਵੇ ਤੇ ਇਹਦੀ ਜਾਣਕਾਰੀ ਕਰਕੇ ਵੀ ਕਿਹਨਾਂ ਦਾ ਬੱਚਾ ਵਾ, ਕਿੱਥੋਂ ਆਇਆ, ਜਿਹਨੂੰ ਕਿਸੇ ਨੇ ਇਹਦਾ ਡਰੈਸਿੰਗ ਕਰਕੇ ਤੇ ਇਹਦਾ ਪੱਡੇ ਬੇਟ ਬੱਚਾ ਵਾਪਸੀ ਭੇਜ ਦਿੱਤਾ ਜਾਵੇ।
ਠੀਕ ਹੈ। ਜੀ ਜੀ ਜੀ। ਬੇਟੇ, ਜਿਹੜਾ ਤੇਰਾ ਭਰਾ ਗੁੰਮ ਹੋਇਆ, ਕੀ ਉਹਦਾ ਨਾਂ ਔਰ ਕਿੰਨੀ ਕੁ ਉਮਰ ਹੈ ਉਹਦੀ?
ਨਾਮ ਉਹਦਾ ਸਾਗਰ, 18 ਤੋਂ 19 ਕੁ ਸਾਲ ਤੱਕ ਉਮਰ ਆ ਉਹਦੀ।
ਕਦੋਂ ਗੁੰਮ ਹੋਏ ਆ?
6 ਤਰੀਕ ਦੇ 7 ਵਜੇ ਦਾ ਸਵੇਰ ਦਾ ਘਰੋਂ ਗਿਆ ਹੋਇਆ।
ਕਿਹੜੇ ਪਿੰਡ ਤੋਂ ਹੋਏ ਆ?
ਵੱਡੇ ਬੇੜ ਤੋਂ।
ਅੱਛਾ ਜੀ। ਤੇ ਕੀ ਘਰੇ ਦੱਸ ਕੇ ਗਏ ਆ ਵੀ ਕਿੱਥੇ ਮੈਂ ਜਾ ਰਿਹਾ?
ਘਰੇ ਕੁਛ ਨਹੀਂ ਦੱਸ ਕੇ ਗਿਆ, ਉੱਦਾਂ ਹੀ ਚਲ ਗਿਆ ਘਰੋਂ।
ਪਹਿਲੋਂ ਵੀ ਚੱਲ ਜਾਂਦੇ ਸੀ ਅਕਸਰ ਘਰੋਂ?
ਪਹਿਲੋਂ ਜਿੱਦਾਂ ਘਰੋਂ ਚੱਲ ਜਾਂਦੇ ਸੀ, ਪਿੰਡ 'ਚ ਰਹਿੰਦਾ ਸੀ। ਅੱਜ ਉਹ 6 ਤਰੀਕ ਨੂੰ ਗਿਆ, ਆਇਆ ਨਹੀਂ ਵਾਪਸ।
ਮਤਲਬ ਦਿਮਾਗੀ ਥੋੜ੍ਹਾ ਕਮਜ਼ੋਰ ਆ।
ਹਾਂਜੀ।
ਠੀਕ ਹੈ। ਤੇ ਕੀ ਉਹਦਾ ਕਿੱਦਾਂ ਦੇ ਕੱਪੜੇ ਪਾਏ, ਕੀ ਉਹਦਾ ਹੁਲੀਆ ਕੀ ਹੈ ਹੈਗਾ?
ਕਾਲੀ ਸ਼ਰਟ ਅਤੇ ਕਾਲਾ ਪਜਾਮਾ ਪਾਇਆ ਹੋਇਆ ਉਹਨੇ।
ਹਾਈਟ ਕਿੰਨੀ ਕੁ ਹੈ ਉਹਦੀ?
ਹਾਈਟ ਉਹਦੀ 6 ਫੁੱਟ ਹੈਗੀ।
ਤੇ ਕਿੱਥੇ ਕਿੱਥੇ ਤੁਸੀਂ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਹੈ?
ਬਿਆਸ ਅਤੇ ਰਈਏ ਗਏ ਸੀ, ਬਾਬਾ ਬਕਾਲਾ, ਇੱਧਰ ਸਾਰਾ ਘੁੰਮ ਆਂਦਾ, ਕਿਤੇ ਨਾ ਲੱਭਾ।
ਪੁਲਿਸ ਕੋਲੋਂ ਸਹਾਇਤਾ ਮੰਗੀ ਤੁਸੀਂ, ਰਿਪੋਰਟ ਕਰਾਈ ਹੈ?
ਰਿਪੋਰਟ ਕਰਾਈ, ਉਹਨਾਂ ਨੇ ਅਜੇ ਤੱਕ ਕੁਛ ਨਹੀਂ ਦੱਸਿਆ ਜੀ।
ਠੀਕ ਹੈ, ਤੇ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਜਿੱਥੇ ਵੀ ਜਿਸ ਜਿਸ ਨੂੰ ਵੀ ਦਿਖੇ ਤਾਂ ਉਹ ਹੈ ਨਾ ਉਹ ਨੰਬਰ 'ਤੇ ਫੋਨ ਕਰ ਦੇਵੇ।
ਕੀ ਤੁਹਾਡਾ ਫੋਨ ਨੰਬਰ ਹੈ?
7883875295।
ਫਿਰ ਦੁਬਾਰਾ ਇੱਕ ਬੋਲ ਦਿਓ।
7883875295।